ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਚੱਲ ਰਹੀਆਂ ਦੇਗ ਦੀਆਂ ਸੇਵਾ ਦੇ ਵਿੱਚੋਂ ਕੱਲ੍ਹ ਦੀ ਦੇਗ ਦੀ ਸੇਵਾ ਸੇਵਕ ਪਰਿਵਾਰ ਭਾਈ ਭੁਪਿੰਦਰ ਸਿੰਘ, ਭਾਈ ਬਲਦੇਵ ਸਿੰਘ, ਭਾਈ ਲਾਲ ਸਿੰਘ, ਭਾਈ ਅਮਰੀਕ ਸਿੰਘ ਫੌਜੀ ਅਤੇ ਭਾਈ ਮੰਦਰ ਸਿੰਘ। ਸੋ ਇਹਨਾਂ ਗੁਰਮੁਖ ਪਰਿਵਾਰਾਂ ਵੱਲੋਂ ਕੱਲ੍ਹ ਦੀ ਦੇਗ ਦੀ ਸੇਵਾ ਹੋਵੇਗੀ ਜੀ।